भवानीगढ़ ब्लॉक के गांव भट्टीवाल कला में सफाई का बुरा हाल होने की वजह से कभी भी यहां कोई बड़ी बीमारी फैल सकती है। जहां एक और सरकार लोगों को स्वच्छ भारत अभियान के तहत सफाई रखने और आसपास में सफाई रखने के लिए मुहिम चलाने के लिए तैयार कर रही है, वहीं इस गांव में स्वच्छ भारत मुहिम का क्या हाल है, यहां आकर देखा जा सकता है। इस गांव में हर गली मोहल्ले में गंदगी के बड़े बड़े ढेर लगे हुए हैं। बारिश के साथ साथ लोगों के घरों का गंदा पानी भी गलियों में ही खड़ा है। 5 साल से लोग इस गंदगी और गंदे पानी को झेल रहे हैं। ग्राम पंचायत को बार बार निवेदन करने के बावजूद यहां पर इस मुश्किल से निजात दिलाने के लिए पंचायत द्वारा कोई कार्रवाई नहीं की गई। कुछ जगह पर लोगों ने खुद ही गली नालियां साफ करने की कोशिश की, लेकिन सफल नहीं हो पाए, क्योंकि यहां का पानी निकासी और सफाई का प्रबंध बुरी तरह फेल हो चुका है। लोगों का कहना है कि ग्राम पंचायत इस और कोई ध्यान नहीं दे रही। सरकार की तरफ से लाखों रुपए की मदद आती है, लेकिन पंचायत ने कहां खर्च किया यह समझ में नहीं आ रहा। वहीं गांव के सरपंच का कहना है कि जो पहले सरकारी मदद मिलती थी वह गांव पर खर्च कर दी और जो बाद में आई थी उसको सरकार ने वापस ले लिया, जिसके चलते यहां पानी का निकास का ये हाल हुआ है। गांव भट्टीवाल कला से छिंदर सिंह, Azad TV News.
ਸਾਡੇ ਪਿੰਡ ਦੇ 'ਚ ਗੰਦਗੀ ਹੋਈ ਸਾਰੇ 'ਚ, ਕੋਈ ਇਹਦਾ ਹੱਲ ਹੀ ਨਹੀਂ ਆ। ਨਾ ਤਾਂ ਪਾਣੀ ਦਾ ਨਿਕਾਸ ਆ ਜੀ, ਨਾ ਕਿਤੇ ਰੂੜੀਆਂ ਦਾ, ਰੂੜੀਆਂ ਸੜਕ ਦੇ ਉੱਤੇ ਲਾ ਰਹੇ ਨੇ ਲੋਕ, ਨਾ ਇਹਨੂੰ ਚੱਕ ਰਹੇ ਨੇ ਜੀ। ਕਿਸੇ ਨੇ ਚਕਵਾਈਆਂ ਵੀ ਨਹੀਂ। ਪਹਿਲਾਂ ਵਾਹਣ ਵਿਹਲੇ ਤੇ ਐ ਵੀ ਚਕਵਾ ਦਈਏ। ਇਹ ਜਿਹੜਾ ਰੋਡ ਆ ਜੀ ਮੰਡੀ ਨੂੰ ਜਾਂਦਾ ਜੀ ਸਪੈਸ਼ਲ, ਇਹਤੇ ਦੇਖ ਲਓ ਜੀ, ਲੰਘਣ ਨੂੰ ਰਾਹ ਵੀ ਨਹੀਂ ਹੈਗਾ। ਕੀ ਕਰੂ ਅਗਲਾ?
ਪਰ ਉਰੇ ਕੋਈ ਦੇਖਦਾ ਹੈ ਨਹੀਂ। ਆਹ ਦੇਖ ਲਓ ਕੀ ਹਾਲ ਹੋਇਆ ਪਿਆ ਗਾ, ਇੱਧਰ ਛੱਪੜ ਭਰਿਆ ਪਿਆ ਗਾ। ਜਦ ਬਾਰਿਸ਼ ਆਉਂਦੀ ਆ ਤਾਂ ਸਾਰਾ ਪਾਣੀ ਗਲੀਆਂ 'ਚ ਵੜ ਜਾਂਦਾ ਗਾ। ਇੱਥੇ ਬਹੁਤ ਬੁਰਾ ਹਾਲ ਹੁੰਦਾ ਗਾ। ਜਦ ਬਾਰਿਸ਼ ਹੁੰਦੀ ਆ ਉਦੋਂ ਦੇਖੋ, ਵੀਡੀਓ ਬਣਾ ਕੇ ਲੈ ਜਾਇਓ, ਉਦੋਂ ਤੁਹਾਨੂੰ ਸਾਰਾ ਕੁਝ ਸਾਫ਼ ਦਿਖ ਜੂਗਾ। ਇੱਥੇ ਦਿਨ ਪਰ ਦਿਨ ਲਗਾਤਾਰ ਇਹ ਗੰਦਗੀ ਜਿਹੜੀ ਹੈਗੀ, ਦਿਨ ਪਰ ਦਿਨ ਮੱਛਰ ਪੈਦਾ ਹੋ ਰਿਹਾ, ਕਿਸੇ ਨੂੰ ਡੇਂਗੂ ਹੋ ਰਿਹਾ, ਕਿਸੇ ਨੂੰ ਕੁਛ ਹੋ ਰਿਹਾ, ਕਿਸੇ ਨੂੰ ਕੋਈ ਬਿਮਾਰੀ ਲੱਗ ਰਿਹਾ, ਕੈਂਸਰ ਹੋ ਰਹੇ ਨੇ। ਦਿਨ ਪਰ ਦਿਨ ਮੌਤਾਂ ਦੀ ਗਿਣਤੀ ਵੱਧਦੀ ਜਾਂਦੀ ਹੈਗੀ। ਠੀਕ ਹੈ, ਇਹਨਾਂ ਦੇ ਬਾਰੇ ਕੋਈ ਕਿਸੇ ਨੇ ਵੱਲ ਦਾ ਕੋਈ ਧਿਆਨ ਨਹੀਂ ਦੇ ਰਿਹਾ।
ਸਾਡੇ ਪਿੰਡ 'ਚ ਕੋਈ ਸਫਾਈ ਨਹੀਂ ਹੈਗੀ, ਕੋਈ ਵੀ ਕੋਈ ਧਿਆਨ ਨਹੀਂ ਦਿੰਦਾ ਸਫਾਈ ਤੇ। ਕੋਈ ਨਹੀਂ ਕਹਿੰਦਾ ਹੈਗਾ ਵੀ ਅਸੀਂ ਸਫਾਈ ਕਰਾਈਏ। ਕੋਈ ਸਰਪੰਚ, ਕੋਈ ਮੈਂਬਰ, ਕੋਈ ਵੀ ਨਹੀਂ ਆ ਕੇ ਕਹਿੰਦਾ ਹੈਗਾ। ਸਰਪੰਚਾਂ ਮੈਂਬਰਾਂ ਨੂੰ ਵੀ ਅਸੀਂ ਇਤਲਾਹ ਦਿੱਤੀ ਹੈ ਵੀ ਦੇਖੋ ਆ ਕੇ ਪਾਣੀ ਕਿੰਨਾ ਕਿੰਨਾ ਖੜਦਾ ਉਰੇ, ਸਫਾਈ ਦਾ ਕੋਈ ਧਿਆਨ ਨਹੀਂ ਦਿੱਤਾ ਜਾਂਦਾ ਹੈਗਾ। ਸਾਰੇ ਘਰਾਂ 'ਚ ਪਾਣੀ ਵੜਦਾ ਗਾ। ਬਾਰ-ਬਾਰ ਇਸੀ ਗੱਲ ਕਹਿ ਰਹੇ ਸੀ ਵੀ ਬਾਰ-ਬਾਰ ਟੋਬੇ ਸਾਰੇ ਗੰਦਗੀ ਨਾਲ ਭਰੇ ਪਏ ਨੇ, ਕੋਈ ਟੋਬਿਆਂ ਦੀ ਵੀ ਸਫਾਈ ਨਹੀਂ ਕਰਾਉਂਦਾ ਹੈਗਾ।
ਅਸੀਂ ਜਨਾਬ ਇਹ ਕਹਿਣਾ ਚਾਹੁੰਦੇ ਹਾਂ, ਨਾ ਤਾਂ ਸਾਡੇ ਲਈ ਕੋਈ ਸਰਕਾਰ ਉਹ ਦਿੰਦੀ ਹੈ, ਫੰਡ ਦਿੰਦੀ ਹੈ। ਜੇ ਫੰਡ ਦਿੰਦੀ ਹੈ ਤਾਂ ਉਹ ਰੋਕ ਲਾ ਰੱਖੀ ਹੈ। ਪਹਿਲਾਂ 15 ਲੱਖ ਰੁਪਇਆ ਸਾਡਾ ਵਾਪਸ ਮੋੜ ਲਿਆ, ਜਿਹੜੀ ਪਰਲੇ ਦਰਵਾਜ਼ੇ ਤੋਂ ਆਪਣੇ ਦਰਵਾਜ਼ੇ ਤੋਂ ਮੱਥੇ ਪਏ ਹੋਏ ਨੇ, ਇੱਥੋਂ ਚੂਹੇ ਖੱਤਰੀ ਦੀ ਦੁਕਾਨ ਤੋਂ ਇੱਧਰ ਉਰੇ ਤੱਕ ਲੋਕ ਇੰਟਰਲੋਕ ਇੱਟਾਂ ਲਾਉਣੀਆਂ ਦੀਆਂ 15 ਲੱਖ ਉਹ ਵਾਪਸ ਲੈ ਗਏ। ਹੁਣ ਜਿੱਦਣ ਦੀ ਬੋਲੀ ਹੋਈ ਹੈ, 1 ਰੁਪਿਆ ਵੀ ਨਹੀਂ ਸਾਨੂੰ ਖਾਤੇ ਨੂੰ ਮਿਲ ਰਿਹਾ।
ਮੇਰਾ ਤਾਂ ਕੀ ਕਹਿਣਾ ਜੀ, ਤੁਸੀਂ ਉਹ ਦੇਖ ਸਕਦੇ ਜਨਾਬ ਆ ਕਿੰਨੀ ਗੰਦਗੀ ਹੈ ਇੱਥੇ, ਮਤਲਬ ਇੱਕ ਗੰਦ ਦੇ ਵਿੱਚ ਬੈਠੇ ਆ ਜੀ। ਕੁਛ ਨਾ ਕੋਈ ਅਧਿਕਾਰੀ ਕਰ ਰਹੇ ਨੇ। ਆ ਸਾਡੇ ਲਵੇ ਕਰਨਗੇ ਬੱਚੇ ਨੇ ਛੋਟੇ ਛੋਟੇ, ਇੰਨੇ ਗੰਦ 'ਚ ਬਿਮਾਰੀਆਂ ਫੈਲਣ ਦਾ ਬਹੁਤ ਖਤਰਾ ਜੀ।
ਵਿੱਚ ਦੇਖ ਲਓ ਕਿੰਨਾ ਨਰਕ ਪੈ ਰਿਹਾ। ਇੱਥੇ ਰੂੜੀ ਦੇ ਪਾਣੀ ਅਸੀਂ ਪੀਂਦੇ ਆਗੇ, ਇੱਥੇ ਹੀ ਭਰਦੇ ਆਗੇ, ਹੋਰ ਵੀ ਗੁਆਂਢੀ ਭਰਦੇ ਨੇ। ਬਾਕੀ ਪੀਣਾ ਨਿਕਾਸ ਦੇਖ ਲਓ ਕਿਵੇਂ ਕਿਵੇਂ ਨਾ ਕਰੋ ਦਾ।
ਚਲ।
ਹਾਂ ਜੀ, ਦੇਖ ਲਓ ਨਿਕਾਸ ਉਹਦਾ ਪਾਣੀ ਦਾ ਹੱਲ ਕਰੋ। ਨਾ ਟੋਬੇ ਵਿੱਚ ਪੈਂਦਾ, ਨਾ ਕੋਈ ਛੱਪੜ 'ਚ ਪੈਂਦਾ, ਸਾਰੇ ਭਰੇ ਪਏ ਨੇ, ਕਿੱਧਰੋਂ ਨਹੀਂ ਆਵੇ ਪਾਣੀ।
ਇਹਦੇ ਬਾਰੇ ਇਹੀ ਕਹਿਣਾ ਗਾ ਵੀ ਬੱਚੇ ਬਹੁਤ ਨੀਵਾਂ ਇਹ ਟਰਾਂਸਫਾਰਮ, ਇਹਦੇ ਕਰਕੇ ਇਹ ਉੱਚਾ ਚੱਕਿਆ ਜਾਵੇ ਜੇ ਤਾਂ ਜਾਂ ਪਰਾਂ ਹਟਾਇਆ ਜਾਵੇ, ਕਿਸੇ ਹੋਰ ਰਸਤੇ ਤੇ ਧਰਿਆ ਜਾਵੇ। ਇਹ ਬਹੁਤ ਨੀਵਾਂ, ਇਹਦਾ ਬੱਚੇ ਵੀ ਹੱਥ ਲਾ ਸਕਦੇ ਨੇ।
ਕੋਈ ਸੁਣਦਾ ਨਹੀਂ ਗਰੀਬ ਦੀ ਤਾਂ ਇੰਨੀ ਇੱਥੇ ਤਾਂ ਹੋ ਰਹੀ ਹੈ, ਕੰਮ ਤੋਂ ਵਿਹਲੇ ਬੈਠੇ ਆ, ਨਰੇਗਾ ਦਾ ਕੰਮ ਨਹੀਂ ਕੋਈ ਚੱਲ ਰਿਹਾ। ਇੱਥੇ ਇੰਨੀ ਗੰਦਗੀ ਹੋ ਰਹੀ ਹੈ, ਮੀਂਹਾਂ ਦੇ ਵਿੱਚ ਪਾਣੀ ਖੜਾ ਰਹਿੰਦਾ, ਮੀਂਹ ਦਾ ਗੋਡੇ ਗੋਡੇ ਘਰਾਂ 'ਚ ਪਾਣੀ ਵੜ ਰਿਹਾ ਸਾਡੇ।